ਹੈਲੋ ਐਵਰੀਬਾਡੀ, ਹਾਂਜੀ, ਸੋ ਸਾਡਾ ਇਸ ਵੀਕ ਵੀ ਸਾਨੂੰ ਕਾਫੀ ਜ਼ਿਆਦਾ ਕੁਐਸਚਨ ਆਏ ਆ ਐਂਡ ਮੈਂ ਕੋਸ਼ਿਸ਼ ਕਰੂੰਗੀ ਕਿ ਉਹਨਾਂ ਕੁਐਸਚਨਸ ਦੇ ਵੀ ਅਸੀਂ ਵੀਡੀਓ ਰਾਹੀਂ ਆਨਸਰ ਦੇ ਸਕੀਏ। ਐਂਡ ਮੈਂ ਪ੍ਰੈਕਟੀਕਲ ਸੋਲੂਸ਼ਨ ਦਿੰਦੀ ਹੁੰਦੀ ਹਾਂ। ਐਂਡ ਜਿਵੇਂ ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਕਿ ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਸਿਚੁਏਸ਼ਨ ਨੂੰ ਪ੍ਰੈਕਟੀਕਲ ਸੋਲੂਸ਼ਨ ਨਾਲ ਠੀਕ ਨਹੀਂ ਹੋ ਰਹੀ, ਤਾਂ ਚਾਂਸਸ ਆਰ ਕਿ ਤੁਹਾਨੂੰ one on one individual counselling the requirement ਹੈਗੀ ਆ, ਪ੍ਰੋਫੈਸ਼ਨਲ ਹੈਲਪ ਦੀ ਲੋੜ ਆ, ਜਾਂ ਤੁਹਾਨੂੰ ਡਾਕਟਰ ਦੀ ਲੋੜ ਆ, ਜਾਂ ਤੁਹਾਨੂੰ ਕਾਉਂਸਲਰ ਦੀ ਲੋੜ ਆ। ਸੋ ਤੁਸੀਂ ਉਹ ਆਪਸ਼ਨਸ ਵੀ ਐਕਸਪਲੋਰ ਕਰ ਸਕਦੇ ਹੋ। ਐਂਡ ਯੂਜੂਅਲੀ ਜੇ ਤੁਹਾਡੀ ਸਿਚੁਏਸ਼ਨ ਇੰਨੀ ਨਹੀਂ ਵਰਸ ਹੈਗੀ, ਤਾਂ ਜਿਹੜੇ ਪ੍ਰੈਕਟੀਕਲ ਸੋਲੂਸ਼ਨ ਆ ਜਾਂ ਕੋਈ ਹੋਰ ਫੈਕਟਰ ਨਹੀਂ ਕੰਟਰੀਬਿਊਟ ਕਰ ਰਿਹਾ, ਜਿਵੇਂ ਕਈ ਵਾਰ ਤੁਸੀਂ ਕਹਿ ਸਕਦੇ ਹੋ ਵੀ ਮੈਂ ਪ੍ਰੈਕਟੀਕਲ ਸੋਲੂਸ਼ਨ ਜਿਹੜੇ ਤੁਸੀਂ ਕਹੇ ਆ ਮੈਂ ਅਪਲਾਈ ਕਰਦੀ ਹਾਂ, ਪਰ ਉਹ ਕਈ ਵਾਰ ਵਰਕ ਹੀ ਨਹੀਂ ਕਰ ਰਹੇਗੇ। ਸੋ ਮਤਲਬ ਉਹਦਾ ਹੈ ਕਿ ਇਹਦੇ ਵਿੱਚ ਕੋਈ ਉਹਦੇ ਵਿੱਚ ਹੋਰ ਵੀ ਇੱਕ ਫੈਕਟਰ ਹੈਗਾ ਗਾ ਜਿਹੜਾ ਅਸੀਂ ਕੰਸੀਡਰ ਨਹੀਂ ਕਰ ਰਹੇ, ਕਿਉਂਕਿ ਜਦੋਂ ਵੀ ਕੁਐਸਚਨਸ ਤੁਸੀਂ ਮੈਨੂੰ ਭੇਜਦੇ ਹੋ, ਯੂਜੂਅਲੀ ਜਨਰਲਾਈਜ਼ ਕੁਐਸਚਨ ਹੁੰਦੇ ਆ, ਉਹਨਾਂ ਦੇ ਵਿੱਚ ਕੋਈ ਹੋਰ ਫੈਕਟਰ ਨਹੀਂ ਹੁੰਦਾ। ਕਈ ਵਾਰ ਅਲਕੋਹਲਿਕ ਫਾਦਰ, ਫਾਦਰ ਦਾ ਐਡਿਕਸ਼ਨ ਹੋਣਾ ਜਾਂ ਘਰ ਦੇ ਵਿੱਚ ਹੋਰ ਕਿਸੇ ਤਰੀਕੇ ਦਾ ਹੋਣਾ। ਸੋ ਇਹ ਹੁੰਦੀ ਹੈ ਕਿ ਪਰ usually most of the time ਜੇ ਤੁਸੀਂ ਪ੍ਰੈਕਟੀਕਲ ਸੋਲੂਸ਼ਨ ਵੀ ਉਹ ਪ੍ਰੋਪਰਲੀ ਫੋਲੋ ਕਰੋ, ਤਾਂ ਸਿਚੁਏਸ਼ਨ ਕਾਫੀ ਹੱਦ ਤੱਕ ਠੀਕ ਹੋ ਜਾਂਦੀ ਹੈ। ਜੀ ਹਾਂ, ਸੋ ਇਸ ਵੀਕ ਵੀ ਸਾਨੂੰ ਕਾਫੀ ਕੁਐਸਚਨਸ ਆਏ ਆ। ਜਿਵੇਂ ਕਿ ਤੁਹਾਨੂੰ ਪਤਾ, ਕਈ ਵਾਰ ਮੈਂ ਬਹੁਤ ਬਿਜ਼ੀ ਹੁੰਦੀ ਹਾਂ ਤੇ ਕਈ ਵਾਰ ਮੇਰਾ ਇੱਕ ਵੀ ਵੀਡੀਓ ਕਰਨ ਦਾ ਟਾਈਮ ਨਹੀਂ ਲੱਗਦਾ, ਪਰ ਕਈ ਵਾਰ ਮੈਂ ਇੰਨੀ ਨਹੀਂ ਬਿਜ਼ੀ ਹੁੰਦੀ ਤੇ ਉਦੋਂ ਉਸ ਵੀਕ 'ਚ ਮੈਂ ਜ਼ਿਆਦਾ ਵੀਡੀਓਜ਼ ਕਰ ਦਿੰਦੀ ਹਾਂ। ਪਰ ਕੋਸ਼ਿਸ਼ ਮੇਰੀ ਇਹੀ ਰਹਿੰਦੀ ਆ ਕਿ ਜਿਹੜੇ ਲੋਕ ਕਾਉਂਸਲਿੰਗ ਨੂੰ ਅਫੋਰਡ ਨਹੀਂ ਕਰ ਸਕਦੇ ਜਾਂ ਕਾਉਂਸਲਿੰਗ ਦੀ ਐਕਸੈਸ ਨਹੀਂ ਕਰ ਸਕਦੇ ਕਿਸੇ ਵੀ ਤਰੀਕੇ ਕਰਕੇ, ਕਿ ਉਹਨਾਂ ਨੂੰ ਵੀ ਪ੍ਰੈਕਟੀਕਲ ਸੋਲੂਸ਼ਨ ਦਿੱਤੇ ਜਾਣ, ਉਹਨਾਂ ਨੂੰ ਵੀ ਘਰ ਦੇ ਵਿੱਚ ਜਿਹੜੀਆਂ ਉਹ ਪ੍ਰੈਕਟੀਕਲ ਚੀਜ਼ਾਂ ਅਪਲਾਈ ਕਰ ਸਕਦੇ ਆਪਦੇ ਬੱਚੇ ਨਾਲ। ਐਂਡ ਜੀ ਹਾਂ, ਸੋ ਜਿਹੜਾ ਅੱਜ ਕੁਐਸਚਨ ਇੱਕ ਮਦਰ ਨੇ ਪੁੱਛਿਆ ਵਾ, ਉਹਨਾਂ ਨੇ ਮੈਸੇਜ ਕੀਤਾ, ਉਹ ਕਹਿੰਦੇ ਵੀ ਮੈਂ ਐਂਡ ਅਸੀਂ ਬਹੁਤ ਸੁਣਦੇ ਆ ਰਹੇ ਹਾਂ ਕਲਚਰਲੀ ਕਿ ਸਾਨੂੰ ਬੱਚੇ ਨੂੰ pressure ਕਰਨਾ ਚਾਹੀਦਾ, ਸਾਨੂੰ ਬੱਚੇ ਨੂੰ ਇਨਕਰੇਜ ਕਰਨਾ ਚਾਹੀਦਾ, ਸਾਨੂੰ ਬੱਚੇ ਨੂੰ pressure ਕਰਕੇ ਉਹਨੂੰ ਪੜ੍ਹਾਉਣਾ ਚਾਹੀਦਾ ਵਾ, ਫੇਰ ਹੀ ਉਹ ਅਗਾਂਹ ਹੋਊਗਾ। ਜੇ ਉਹਨੂੰ ਪੋਲਾ ਪੋਲਾ ਬਣਾਤਾ, ਜੇ ਉਹਨੂੰ ਸੌਫਟ ਜਿਹਾ ਬਣਾਤਾ, ਤੇ ਉਹਦਾ ਅਗਾਂਹ ਜ਼ਿੰਦਗੀ ਦੇ ਕੁਝ ਕਰ ਹੀ ਨਹੀਂ ਪਾਊਗਾ, ਉਹਦਾ ਜ਼ਿੰਦਗੀ ਦੇ ਵਿੱਚ ਕੁਝ ਅਚੀਵ ਹੀ ਨਹੀਂ ਕਰ ਪਾਊਗਾ, ਕਿਉਂਕਿ ਅਸੀਂ ਉਹਨੂੰ ਡਰਾ ਦਾਂਗੇ ਸੌਫਟ ਇੰਨਾ ਬਣਾ ਕੇ। ਸੋ ਜੀ ਹਾਂ, ਸੋ ਅੱਜ ਅਸੀਂ ਉਹ ਕੁਐਸਚਨ ਐਕਸਪਲੋਰ ਕਰਾਂਗੇ ਐਂਡ ਮੈਂ ਤੁਹਾਨੂੰ ਪ੍ਰੈਕਟੀਕਲ ਸੋਲੂਸ਼ਨ ਵੀ ਦਊਂਗੀ ਐਂਡ ਤੁਸੀਂ ਉਹ ਅਪਲਾਈ ਕਰਕੇ ਦੇਖਿਓ। ਸੋ ਪਹਿਲਾਂ ਤਾਂ ਆਪਦੀ ਇਹ ਕੰਡੀਸ਼ਨਿੰਗ ਦੇਖੋ ਕਿ ਜਿਹੜਾ ਇਹ ਮੇਰਾ ਬਲੀਫ ਸਿਸਟਮ ਹੈ, ਕਿੱਥੋਂ ਆਉਂਦਾ ਵਾ ਕਿ ਮੈਨੂੰ ਆਪਣੇ ਬੱਚੇ ਨੂੰ pressure ਕਰਨਾ ਚਾਹੀਦਾ, pressure ਕਰਕੇ ਛੋਟੀ ਉਮਰ ਦੇ ਵਿੱਚ ਮੈਨੂੰ ਆਪਣੇ ਬੱਚੇ ਨੂੰ pressure ਕਰਨਾ ਚਾਹੀਦਾ ਵਾ, ਜਾਂ ਵੱਡੀ 'ਚ ਵੀ, ਤਾਂ ਮੈਨੂੰ ਆਪਣੇ ਬੱਚੇ ਨੂੰ pressure ਕਰਨਾ ਚਾਹੀਦਾ ਤਾਂ ਜੋ ਅਗਾਂਹ ਅਸਫਲ ਨਾ ਹੋਵੇ, ਤਾਂ ਜੋ ਫੇਲ ਨਾ ਹੋ ਜਾਵੇ ਜ਼ਿੰਦਗੀ ਦੇ ਵਿੱਚ। ਸੋ ਇਹ ਕੰਡੀਸ਼ਨਿੰਗ ਕਿੱਥੋਂ ਆਉਂਦੀ ਆ? ਇਹ ਕੰਡੀਸ਼ਨਿੰਗ ਸਾਨੂੰ ਵੀ ਕਿਸੇ ਨੇ ਦੱਸੀ ਵੀ ਆ। ਸੋ ਮਤਲਬ ਹੈ ਕਿ ਜਿਹੜੀ ਕੰਡੀਸ਼ਨਿੰਗ, ਜਿਹੜੀ ਸੋਚ ਸਾਨੂੰ ਦਿੱਤੀ ਵੀ, ਅਸੀਂ ਉਹਨੂੰ ਤੋੜਨਾ ਮਰੋੜਨਾ ਵਾ, ਉਹਨੂੰ ਤੋੜ ਮਰੋੜ ਕੇ ਦੇਖਣਾ ਵੀ ਐਕਚੁਅਲੀ ਉਹਦੇ ਵਿੱਚ ਕੁਝ ਸੱਚ ਵੀ ਹੈ, ਐਕਚੁਅਲੀ ਉਹ ਸਾਡੇ ਅੱਜ ਦੀ ਸਿਚੁਏਸ਼ਨ ਦੇ ਵਿੱਚ ਇੰਪੈਕਟ ਕਰ ਰਹੀ ਹੈ, ਕਿਵੇਂ ਇੰਪੈਕਟ ਕਰ ਰਹੀ ਹੈ। ਸੋ ਜੀ ਹਾਂ, ਸੋ ਜਿਵੇਂ ਕੁਐਸਚਨ ਉਸ ਮਦਰ ਦਾ ਕਿ ਮੈਂ ਆਪਣੇ ਬੱਚੇ ਨੂੰ pressure ਕਰਨਾ ਚਾਹੁੰਦੀ ਹਾਂ ਤਾਂ ਜੋ ਮੇਰਾ ਬੱਚਾ ਫੇਲ ਨਾ ਹੋਏ। ਸੋ ਨੰਬਰ 1, ਜਦੋਂ ਤੁਸੀਂ ਆਪਣੇ ਆਪ ਤੇ ਉਹ ਚੀਜ਼ ਲਿਖ ਕੇ ਦੇਖੋ ਕਿ ਜਦੋਂ ਤੁਹਾਨੂੰ ਐਂਡ ਆਪਣੇ ਜਦੋਂ ਇੰਡੀਆ ਦੇ ਵਿੱਚ ਜਦੋਂ ਇਹ ਕੰਡੀਸ਼ਨਿੰਗ ਚੱਲ ਰਹੀ ਸੀਗੀ, ਬਹੁਤ ਘੱਟ ਐਜੂਕੇਸ਼ਨ ਰੇਟ ਸੀ ਬੱਚਿਆਂ ਦਾ, ਬੱਚੇ ਮੋਸਟਲੀ ਸਕੂਲ ਚੋਂ ਡਰੋਪ ਆਊਟ ਕਰ ਜਾਂਦੇ ਸੀ। ਆਈ ਮੀਨ, ਤੁਸੀਂ ਦੇਖ ਲਓ ਕਿ ਸਾਡੇ ਮਦਰ ਦੇ ਵੀ ਗਾਂਹ ਉਸ ਜਨਰੇਸ਼ਨ 'ਚ ਕਿੰਨੇ ਕੁ ਲੋਕ ਪੜ੍ਹੇ ਆ, ਕਿਉਂਕਿ ਲੋਕਾਂ ਨੂੰ ਪੜ੍ਹਾਈ ਨਾਲ ਪਿਆਰ ਹੀ ਨਹੀਂ ਸੀ ਪੈਂਦਾ। ਕਿਉਂ? ਕਿਉਂਕਿ ਪੜ੍ਹਾਈ ਇੱਕ ਡਰ ਤੇ pressure ਦੇ ਵਿੱਚੋਂ ਪੜ੍ਹਾਈ ਜਾਂਦੀ ਸੀ, ਵਰਨਾ ਤਾਂ ਸਾਰੇ ਪੜ੍ਹੇ ਹੁੰਦੇ ਜੇ ਉਹ ਚੀਜ਼ ਵਰਕ ਕਰਦੀ ਹੁੰਦੀ। ਕਿਉਂਕਿ ਉੱਥੇ ਜਿਵੇਂ ਆਪਾਂ ਨੂੰ ਪਤਾ ਇੰਡੀਆ ਦੇ ਵਿੱਚ ਪਹਿਲਾਂ ਤਾਂ ਇੱਕ ਡੰਡੇ ਨਾਲ ਕੁੱਟ ਕੇ ਜਾਂ ਡਰਾ ਕੇ, ਧਮਕਾ ਕੇ, ਘਰਦਿਆਂ ਵੱਲੋਂ pressure ਕਰਕੇ ਤੁਹਾਨੂੰ ਪੜ੍ਹਾਇਆ ਜਾਂਦਾ ਸੀ। ਉਹਦੇ ਨਾਲ ਤੁਸੀਂ ਦੇਖੋ ਵੀ ਰਿਸ਼ਤਾ ਇੱਕ ਬੱਚੇ ਦਾ ਟੀਚਰ ਨਾਲ ਕਿਹੋ ਜਿਹਾ ਬਣ ਸਕਦਾ ਜਿਹਤੋਂ ਉਹਨੇ ਸਿੱਖਣਾ, ਉਹਦੇ ਨਾਲ ਰਿਸ਼ਤਾ ਤੁਸੀਂ ਆਲਰੇਡੀ ਨੈਗੇਟਿਵ ਬਣਾਤਾ। ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਡਰਾ ਕੇ, ਧਮਕਾ ਕੇ, ਪ੍ਰੈਸ਼ਰਾਈਜ਼ ਕਰਕੇ ਕੋਈ ਕਵੇ ਵੀ ਮੈਂ ਤੈਨੂੰ ਕੰਮ ਛੇਤੀ ਸਿਖਾਉਣਾ, ਲੈਟਸ ਸੇ ਤੁਸੀਂ ਨਵੀਂ ਜੌਬ ਸਟਾਰਟ ਕੀਤੀ ਆ, ਕੋਈ ਤੁਹਾਨੂੰ ਕਵੇ ਡਰਾ ਧਮਕਾ ਕੇ, pressure ਕਰਕੇ ਮੈਂ ਛੇਤੀ ਛੇਤੀ ਤੈਨੂੰ ਕੰਮ ਸਿਖਾ ਦੂੰਗਾ। ਐਕਚੁਅਲੀ ਤੁਸੀਂ ਦੇਖੋ ਵੀ ਤੁਹਾਡਾ ਉਹਦੇ ਨਾਲ ਰਿਲੇਸ਼ਨਸ਼ਿਪ ਜਿਹੜਾ ਸਿੱਖਣ ਵਾਲਾ, ਉਹਦੇ ਨਾਲ ਤੁਹਾਡਾ ਰਿਲੇਸ਼ਨਸ਼ਿਪ ਖਰਾਬ ਬਣੂਗਾ ਕਿ ਈਜ਼ੀ ਬਣੂਗਾ? ਖਰਾਬ ਬਣੂਗਾ ਐਂਡ ਤੁਹਾਨੂੰ ਸਿੱਖਣ 'ਚ ਦਿੱਕਤ ਆਊਗੀ ਐਂਡ ਉਹ ਇੱਕ ਆਪਟੀਮਮ ਚੀਜ਼ਾਂ ਨਹੀਂ ਹੋਣੀਆਂ। ਜੇ ਤੁਸੀਂ ਇੱਕ ਫ੍ਰੀ ਬ੍ਰੇਨ ਨਾਲ, ਇੱਕ ਸੇਫਟੀ ਦੇ ਨਾਲ ਸਿੱਖੋ, ਉਹ ਤੁਹਾਡੇ ਦਿਮਾਗ ਤੇ, ਤੁਸੀਂ ਆਮ ਦੇਖ ਲਓ, ਕਈ ਵਾਰ ਕੋਈ ਟੀਚਰ ਹੁੰਦੇ ਸੀ ਨਾ, ਜਦੋਂ ਤੁਸੀਂ ਵੱਡੇ ਹੁੰਦੇ ਸੀਗੇ ਜਾਂ ਛੋਟੇ ਹੁੰਦੇ ਸੀ, ਕਈ ਵਾਰ ਟੀਚਰ ਬੜੇ ਸੌਫਟ ਹੁੰਦੇ ਸੀ ਜਾਂ ਚੰਗੇ ਹੁੰਦੇ ਸੀ, ਉਹਨਾਂ ਤੋਂ ਤੁਹਾਨੂੰ ਕਿੰਨਾ ਕੁਝ ਸਿੱਖਣ ਨੂੰ ਮਿਲਦਾ, ਉਹ ਅੱਜ ਵੀ ਤੁਹਾਨੂੰ ਯਾਦ ਆ। ਉਹ ਸਬਜੈਕਟ ਤੁਸੀਂ ਸਹੀ ਵੀ ਨਹੀਂ ਹੋ, ਸ਼ਾਇਦ ਇੰਨੇ ਕਮਜ਼ੋਰ ਹੁੰਦੇ ਹੋਵੋਗੇ, ਪਰ because ਉਹ ਟੀਚਰ ਦਾ ਜਿਹੜਾ ਤੁਹਾਡੇ ਨਾਲ ਰਿਲੇਸ਼ਨਸ਼ਿਪ ਬਣ ਜਾਂਦਾ, ਉਹ ਇੰਨਾ ਵਧੀਆ ਬਣ ਜਾਂਦਾ ਤੇ ਤੁਹਾਨੂੰ ਸਿੱਖਣ 'ਚ ਨਜ਼ਾਰਾ ਆਉਣ ਲੱਗ ਜਾਂਦਾ ਗਾ। ਸੋ ਜੀ ਹਾਂ, ਸੋ ਐਸੇ ਚੀਜ਼ 'ਤੇ ਅਸੀਂ ਵਰਕ ਕਰਨਾ ਵਾ ਕਿ ਮੈਂ ਆਪਣੇ ਬੱਚੇ ਤੇ pressure create ਕਰਾਂ ਤਾਂ ਜੋ ਮੇਰਾ ਬੱਚਾ ਅਗਾਂਹ ਫੇਲੀਅਰ ਦੇ ਵਿੱਚ ਫੇਲ ਨਾ ਹੋ ਜਾਵੇ ਜ਼ਿੰਦਗੀ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਦੇਖਣਾ ਕਿ ਜੇ ਲੈਟਸ ਸੇ ਤੁਸੀਂ ਬਾਹਰਲੀ ਕਾਮਯਾਬੀ ਨੂੰ ਵੀ ਦਿੰਦੇ ਹੋ, ਅਹਿਮੀਅਤ ਦਿੰਦੇ ਹੋ, ਐਂਡ that's okay. ਤੁਸੀਂ ਦੇਖਣਾ ਵਾ ਕਿ ਉਹ ਲੋਕ ਕਾਮਯਾਬ ਹੁੰਦੇ ਆ ਜਿਹੜੇ ਲੋਕ ਫੇਲੀਅਰ ਤੋਂ ਨਹੀਂ ਡਰਦੇ, ਉਹ ਲੋਕ ਦੁਨੀਆ ਤੇ ਕਾਮਯਾਬ ਹੁੰਦੇ ਆ। ਕਿਉਂ? ਕਿਉਂਕਿ ਜਦੋਂ ਤੁਹਾਨੂੰ ਫੇਲੀਅਰ ਦਾ ਤੁਹਾਨੂੰ ਡਰ ਚੱਕ ਜਾਂਦਾ, ਤੁਹਾਡਾ ਦਿਮਾਗ ਤੋਂ ਡਰ ਚੱਕਿਆ ਜਾਂਦਾ, ਫਿਰ ਤੁਸੀਂ ਬਹੁਤ ਚੀਜ਼ਾਂ ਟਰਾਈ ਕਰਦੇ ਹੋ ਨਾ, ਇਵੈਂਚੁਅਲੀ ਤੁਸੀਂ ਕਾਮਯਾਬ ਹੋ ਹੀ ਜਾਂਦੇ ਹੋ। ਸੋ ਪਹਿਲਾਂ ਤਾਂ ਤੁਸੀਂ ਇਹ ਦੇਖੋ ਕਿ ਜਿਹੜਾ ਮੇਰਾ ਬੱਚੇ ਦਾ ਦਿਮਾਗ ਆ, ਉਹਦਾ ਮੈਂ ਫੇਲੀਅਰ ਨਾਲ ਰਿਲੇਸ਼ਨਸ਼ਿਪ ਕਿਵੇਂ ਬਣਾਤਾ। ਕਿਉਂਕਿ ਜੇ ਤੁਸੀਂ ਬੱਚੇ ਨੂੰ ਇਹ ਡਰਾਤਾ ਕਿ ਫੇਲ ਹੋਣਾ ਤਾਂ ਬੜੀ ਖਤਰਨਾਕ ਚੀਜ਼ ਆ, ਫੇਲ ਹੋਣਾ ਤਾਂ ਗਲਤ ਚੀਜ਼ ਆ, ਫੇਲ ਹੋਣਾ ਤਾਂ ਬੜੀ ਡਰਾਉਣੀ ਚੀਜ਼ ਆ, ਫੇਲ ਤਾਂ ਟੋਲਰੇਟ, ਚਾਂਸਸ ਆ ਕਿ ਤੁਹਾਡਾ ਬੱਚਾ ਸਫਲ ਹੀ ਉਹ ਲਾਈਫ ਦੇ ਵਿੱਚ ਜਾਂ ਕਿਸੇ ਵੀ ਖੇਤਰ ਦੇ ਵਿੱਚ ਆਪਦਾ ਬੈਸਟ ਨਹੀਂ ਕਰ ਪਾਊ। ਕਿਉਂ? ਸੌਰੀ, ਕਿਉਂ ਨਹੀਂ ਬਸ ਬੈਸਟ ਕਰ ਪਾਊਗਾ ਉਹ? ਕਿਉਂਕਿ ਉਹਨੂੰ ਪਤਾ ਕਿ ਉਹ ਫੇਲੀਅਰ ਤੋਂ ਡਰਦਾ। ਐਂਡ ਜਿਹੜਾ ਬੱਚਾ ਫੇਲੀਅਰ ਤੋਂ ਡਰੂਗਾ, ਚਾਂਸਸ ਆ ਕਿ ਉਹ ਟਰਾਈ ਨਹੀਂ ਕਰੂਗਾ ਨਵੀਆਂ ਚੀਜ਼ਾਂ, ਉਹ ਕਿਉਰਿਓਸਿਟੀ ਆਪਦੀ ਨੂੰ ਫੋਲੋ ਹੀ ਨਹੀਂ ਕਰੂਗਾ, ਉਹ ਆਪਦੇ ਇੰਟਰਸਟ ਹੀ ਨਹੀਂ ਡਿਵੈਲਪ ਕਰੂਗਾ। ਕਿਉਂ? ਕਿਉਂਕਿ ਹਰ ਟਾਈਮ ਤੋਂ ਫੇਲੀਅਰ ਤੋਂ ਡਰ ਰਿਹਾ ਵਾ। ਫੋਰ ਐਗਜ਼ਾਮਪਲ, ਤੁਸੀਂ ਹਰ ਜੌਬ ਤੋਂ ਡਰ, ਤੁਸੀਂ ਜੌਬ ਲੈਣੀ ਹੈ, ਤੁਸੀਂ ਜੌਬਾਂ ਤੋਂ ਡਰ ਰਹੇ ਹੋ, ਤੇ ਚਾਂਸਸ ਆ ਕਿ ਤੁਹਾਡੀ ਜਿਹੜੀ ਜੌਬ ਇੰਟਰਵਿਊ ਸਹੀ ਨਹੀਂ ਜਾਊਗੀ, ਰਾਈਟ? ਸੋ ਪਹਿਲਾਂ ਤਾਂ ਇਹ ਦੇਖੋ ਕਿ ਜਦੋਂ ਇੱਕ ਬੱਚੇ ਦੇ ਦਿਮਾਗ ਦੇ ਵਿੱਚ ਅਸੀਂ ਫੇਲੀਅਰ ਦਾ ਬਣਾਤਾ ਕਿ ਫੇਲੀਅਰ ਤਾਂ ਇੱਕ ਖੌਫ ਆ, ਇਹ ਤੋਂ ਡਰ ਐਂਡ ਇਹ ਤੇਥੋਂ ਸਹਿਣ ਨਹੀਂ ਹੋਣੀ, ਤੁਸੀਂ ਆਲਰੇਡੀ ਆਪਣੇ ਬੱਚੇ ਨੂੰ ਇੱਕ ਅਸਫਲ ਲਈ ਸੈਟਅਪ ਕਰਤਾ। ਤੁਸੀਂ ਆਲਰੇਡੀ ਇੱਕ ਬੱਚੇ ਨੂੰ ਅਸਫਲ ਰਾਹ ਤੇ, ਇੱਕ ਨਾਕਾਮਯਾਬ ਵਾਲੇ ਰਾਹ ਤੇ ਸੈੱਟ ਕਰਤਾ। ਸੋ ਪਹਿਲਾਂ ਤਾਂ ਆਪਦੀ ਇਹ ਕੰਡੀਸ਼ਨਿੰਗ ਨੂੰ ਤੋੜੋ ਕਿ ਆਪਣੇ ਬੱਚੇ ਨੂੰ ਜਿਹੜਾ ਮੈਸੇਜ ਤੁਸੀਂ ਫੇਲੀਅਰ ਵਾਲੇ ਦਿੰਦੇ ਆ, ਉਹ ਚੇਂਜ ਕਰੋ। ਉਹ ਇਹ ਕਰੋ ਕਿ ਬੱਚੇ, ਫੇਲ ਹੋਣਾ ਇੱਕ ਜ਼ਿੰਦਗੀ ਦਾ ਹਿੱਸਾ ਵਾ, ਐਂਡ ਉਹਨੂੰ ਦਿਖਾਓ ਵੀ। ਸੋ ਫੋਰ ਐਗਜ਼ਾਮਪਲ, ਜਦੋਂ ਫੇਲ ਹੋ ਕੇ ਆਉਂਦਾ, ਆਪਦੇ ਆਪ ਨੂੰ ਵਾਚ ਕਰੋ ਕਿ ਮੇਰਾ ਰਿਐਕਸ਼ਨ ਕਿਵੇਂ ਆ, ਰਾਈਟ? ਆਪਦੇ ਆਪ ਦੇ ਵਿੱਚ ਇਹ ਵੇਖੋ ਕਿ ਜਦ ਕੀ ਮੈਂ ਗੁੱਸੇ 'ਚ ਹੁੰਨਾ, ਕੀ ਮੈਂ ਮੈਡ ਹੁੰਨਾ, ਕੀ ਮੈਂ ਆਪ ਡਰ ਜਾਂਦਾ, ਕੀ ਮੈਂ ਰਿਐਕਟਿਵ ਹੁੰਨਾ, ਕਿਉਂਕਿ ਉਹ ਚੀਜ਼ ਤੁਹਾਡੇ ਬੱਚੇ ਨੂੰ ਦੱਸਦੀ ਆ ਕਿ ਫੇਲ ਹੋਣਾ ਜ਼ਿੰਦਗੀ ਚੰਗੀ ਗੱਲ ਆ ਜਾਂ ਫੇਲ ਹੋਣਾ ਮਾੜੀ ਗੱਲ ਆ। ਐਂਡ ਜਦੋਂ ਤੁਸੀਂ ਇਹ ਮਾੜੀ ਗੱਲ ਬਣਾਤੀ, ਤੁਹਾਡਾ ਰਿਐਕਸ਼ਨ ਬਣ ਗਿਆ, ਉਹ ਐਕਚੁਅਲੀ ਨਵੀਆਂ ਚੀਜ਼ਾਂ ਤੋਂ ਕਰਨ ਤੋਂ ਟਰਾਈ ਔਖਾ, ਨਵੀਆਂ ਚੀਜ਼ਾਂ ਟਰਾਈ ਕਰਨ ਨੂੰ ਡਰੂਗਾ। ਕਿਉਂ? ਕਿਉਂਕਿ ਉਹਨੂੰ ਡਰ ਹੋਊਗਾ ਕਿ ਮੈਂ ਫੇਲ ਹੋ ਸਕਦਾ। ਪਰ ਜਿਸ ਦਿਨ ਉਹਦਾ ਡਰ ਚੱਕਿਆ ਗਿਆ ਕਿ ਮੈਂ ਫੇਲ ਨਹੀਂ ਹੋ ਸਕਦਾ, ਮੈਂ ਸਿਰਫ ਇੱਕ ਕੁਝ ਨਵਾਂ ਸਿੱਖ ਸਕਦਾ ਵਾਂ, it's okay ਜੇ ਮੈਂ ਫੇਲ ਵੀ ਹੋਇਆ ਤੇ ਮੈਂ ਘਰੇ ਬੈਕ ਗਿਆ ਤੇ ਮੇਰੇ ਮਾਂ-ਬਾਪ ਨੇ ਸਿਰਫ ਇਸ ਕੋਸ਼ਿਸ਼ ਦੀ ਸੈਲੀਬ੍ਰੇਟ ਕਰਨੀ ਕਿ ਮੈਂ ਕੋਸ਼ਿਸ਼ ਕੀਤੀ ਆ। ਤੇ ਉਹਨਾਂ ਦਾ ਜਿਹੜਾ ਰਿਐਕਸ਼ਨ ਉਹ ਇੰਨਾ ਐਕਸਟਰੀਮ ਡਰ ਦੇ ਵਿੱਚ ਕਿ ਉਹ ਜਾਂ ਤਾਂ ਅਸੀਂ ਰਿਐਕਟਿਵ ਹੋ ਜਾਂਦੇ, ਬੱਚੇ ਨੂੰ ਲੜਨ ਲੱਗ ਜਾਂਦੇ ਹਾਂ, ਜਾਂ ਅਸੀਂ ਆਪ ਹੀ ਇੰਨੇ ਡਰ ਜਾਂਦੇ, ਹਾਏ ਕੀ ਹੋਊਗਾ, ਹਾਏ ਕੀ ਹੋਊਗਾ। ਸੋ ਉਹ ਦੋਨੇ ਹੀ ਰਿਐਕਸ਼ਨ ਤੋਂ ਸਾਡਾ ਬੱਚਾ ਭੱਜਦਾ। ਸੋ ਬੱਚੇ ਸਾਡੇ ਅਸਫਲ ਇਸ ਕਰਕੇ ਨਹੀਂ ਹੁੰਦੇਗੇ ਕਿ ਤੁਸੀਂ pressure ਨਹੀਂ ਕ੍ਰੀਏਟ ਕਰਦੇ ਜਾਂ ਸੌਫਟ। ਬੱਚੇ ਸਾਡੇ ਅਸਫਲ ਇਸ ਕਰਕੇ ਤੋਂ ਹੁੰਦੇ ਆ ਕਿਉਂਕਿ ਉਹ ਫੇਲੀਅਰ ਤੋਂ ਡਰਨ ਲੱਗ ਜਾਂਦੇ ਆ। ਐਂਡ ਜਦੋਂ ਫੇਲੀਅਰ ਤੋਂ ਡਰਨ ਲੱਗ ਜਾਂਦੇ ਆ ਤੇ ਫਿਰ ਉਹ ਚੀਜ਼ਾਂ ਨਵੀਆਂ ਟਰਾਈ ਨਹੀਂ ਕਰਦੇ, ਚਾਹੇ ਆਪਦੀ ਐਜੂਕੇਸ਼ਨ ਦੇ ਵਿੱਚ ਹੋਵੇ, ਚਾਹੇ ਕਿਸੇ ਵੀ ਖੇਤਰ ਦੇ ਵਿੱਚ ਹੋਵੇ। ਐਂਡ ਜਦੋਂ ਟਰਾਈ ਨਹੀਂ ਕਰਦੇ, ਚਾਂਸਸ ਆ ਕਿ ਉਹ ਸਕਿੱਲ ਵੀ ਡਿਵੈਲਪ ਨਹੀਂ ਕਰ ਪਾਉਂਦੇ। ਸੋ ਪਹਿਲਾਂ ਤਾਂ ਆਪਦਾ ਰਿਲੇਸ਼ਨਸ਼ਿਪ ਇਹ ਦੇਖੋ ਕਿ ਮੇਰਾ ਫੇਲੀਅਰ ਨਾਲ ਰਿਲੇਸ਼ਨਸ਼ਿਪ ਕੀ ਆ। ਜਦੋਂ ਮੇਰਾ ਬੱਚਾ ਫੇਲ ਹੋ ਕੇ ਆਉਂਦਾ ਵਾ, ਫੋਰ ਐਗਜ਼ਾਮਪਲ, ਜੇ ਤੁਹਾਡਾ ਬੱਚਾ ਅੱਜ ਇੱਕ ਟੈਸਟ ਫੇਲ ਕੀਤਾ ਉਹਨੇ, ਤੇ ਤੁਸੀਂ ਇਹ ਚੀਜ਼ ਉਹਨੂੰ ਕਰ ਸਕਦੇ ਹੋ ਕਿ ਬੱਚੇ, ਅੱਜ ਕੀ ਲਰਨ ਕੀਤਾ ਤੂੰ? It's okay, it's fine ਜੇ ਤੂੰ ਫੇਲ ਹੋ ਗਿਆ, that's okay. ਹਰ ਵਾਰੀ ਤੈਨੂੰ ਟੈਸਟ 100% ਨਹੀਂ ਹੋਣਗੇ, ਪਰ ਅੱਜ ਤੂੰ ਕੀ ਇਹ ਚੀਜ਼ ਬਾਰੇ ਸਿੱਖਿਆ? ਐਂਡ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਤੁਸੀਂ ਕਹੋ ਸ਼ਾਇਦ ਤੂੰ ਇਹ ਸਿੱਖਿਆ ਹੋਊਗਾ ਕਿ ਜਦੋਂ ਆਪਾਂ ਨਹੀਂ ਪੜ੍ਹਦੇ ਤੇ ਜਦੋਂ ਆਪਾਂ ਬਹੁਤ ਜਿਹੜਾ ਆਪਾਂ ਨੂੰ ਦਿੱਤਾ ਗਿਆ ਹੁੰਦਾ ਮਟੀਰੀਅਲ, ਉਹਦੇ ਬਾਰੇ ਪੜ੍ਹਦੇ ਨਹੀਂ, ਆਪਾਂ ਓਵਰ ਐਸਟੀਮੇਟ ਕਰਦੇ ਨੇ ਮੈਨੂੰ ਆ ਹੀ ਜਾਣਾ।
ਉਹ ਵੀ ਇੱਕ ਚੀਜ਼ ਤੋਂ ਸਿੱਖਿਆ ਵੀ ਆ ਵੀ ਇਹ ਪੜ੍ਹਾਈ ਤੋਂ ਬਿਨਾਂ, ਲਰਨ ਕੀਤੇ ਤੋਂ ਬਿਨਾਂ, ਮਿਹਨਤ ਕੀਤੇ ਤੋਂ ਬਿਨਾਂ ਸਾਨੂੰ ਨਹੀਂ ਨੰਬਰ ਆ ਸਕਦੇ। ਸੋ ਇਹ ਵੀ ਇੱਕ ਲਰਨਿੰਗ ਆ। ਤੁਸੀਂ ਦੇਖੋ, ਫੇਲੀਅਰ ਲੱਗ ਸਕਦਾ ਆਊਟ ਲੈਵਲ ਤੇ ਕਿ ਇੱਕ ਬੱਚੇ ਦੇ ਜ਼ੀਰੋ ਆਇਆ, ਪਰ ਐਕਚੁਅਲੀ ਲਰਨਿੰਗ ਉਹਦੇ ਲਈ ਵੱਡੀ ਆ। ਉਹਦੇ ਪਿੱਛੇ ਲਰਨਿੰਗ ਕੀ ਆ? ਲਰਨਿੰਗ ਕੀ ਆ ਕਿ ਬੱਚੇ ਮਿਹਨਤ ਤੋਂ ਬਿਨਾਂ ਆਪਾਂ ਕੁਝ ਵੀ ਨਹੀਂ ਕਰ ਸਕਦੇਗੇ। ਸੋ ਇਹ ਇੱਕ ਵੱਡਾ ਲੈਸਨ ਆ। ਸੋ ਇਹਦਾ ਮਤਲਬ ਉਹ ਫੇਲ ਨਹੀਂ ਹੋਇਆ ਜੇ ਉਹਨੇ ਲੈਸਨ ਇਹ ਚੀਜ਼ ਕੈਚ ਕਰ ਲਿਆ। ਉਹਦੇ ਦਿਮਾਗ ਨੂੰ ਇਹ ਚੀਜ਼ ਪਤਾ ਲੱਗ ਗਈ, ਕਿਉਂਕਿ ਜਦੋਂ ਜ਼ੀਰੋ ਆਈ ਉਹਨੂੰ ਪੇਨ ਹੋਈ, ਐਂਡ ਉਹ ਪੇਨ ਐਕਚੁਅਲੀ ਉਹਨੂੰ ਬਦਲਣ ਦੀ ਕੋਸ਼ਿਸ਼ ਕਰੂ, ਫਿਰ ਉਹਨੂੰ ਪਤਾ ਲੱਗ ਗਈ। ਪਰ ਤੁਸੀਂ ਦੇਖੋ ਕਿ ਤੁਹਾਡਾ ਰਿਐਕਸ਼ਨ ਕੀ ਹੁੰਦਾ ਵਾ। ਸੋ ਪਹਿਲਾਂ ਤਾਂ ਤੁਸੀਂ ਆਪਣਾ ਰਿਐਕਸ਼ਨ ਦੇਖੋ ਕਿ ਜਦੋਂ ਫੇਲ ਹੋ ਕੇ ਆਉਂਦਾ, ਆਪਦੇ ਰਿਐਕਸ਼ਨ ਨੂੰ ਬਦਲੋ, ਆਪਦੇ ਰਿਐਕਸ਼ਨ ਨੂੰ ਕਾਮ ਕਰੋ, ਆਪਦੇ ਰਿਐਕਸ਼ਨ ਨੂੰ ਕਾਮ ਕਰਕੇ ਦੇਖੋ ਕਿ ਐਸ ਵਿੱਚ ਵੀ ਮੇਰਾ ਬੱਚਾ ਕੀ ਸਿੱਖ ਸਕਦਾ, ਐਸ ਵਿੱਚ ਵੀ ਮੈਂ ਕੀ ਸਿੱਖ ਸਕਦਾ ਵਾਂ। Chances R ਕਿ ਮੈਂ you know ਮੇਰਾ ਵੀ ਟੌਡਲਰ ਆ ਬੱਚਾ, ਮੈਨੂੰ ਪਤਾ ਕਿ ਮੈਂ ਬਹੁਤ ਚੀਜ਼ਾਂ ਉਹਨਾਂ ਨਵੀਆਂ ਟਰਾਈ ਕਰਦੀ ਹਾਂ and most of the time ਉਹ ਨਹੀਂ ਗ੍ਰੈਸਪ ਕਰ ਪਾਉਂਦਾ। ਐਂਡ ਯੂਜੂਅਲੀ ਇੱਦਾਂ ਹੁੰਦਾ ਕਿ ਜਾਂ ਤਾਂ ਮੈਂ ਉਹਨੂੰ ਉਹਦੀ ਏਜ ਤੋਂ ਪਹਿਲਾਂ ਚੀਜ਼ ਸਿਖਾਉਣ ਦੀ ਕੋਸ਼ਿਸ਼ ਕਰ ਦਿੰਦੀ ਹਾਂ, ਜਾਂ ਮੇਰੀ ਸਕਿੱਲ ਹੀ ਸਹੀ ਨਹੀਂ ਹੁੰਦੀ ਜਿਸ ਤਰੀਕੇ ਨਾਲ ਮੈਂ ਸਿਖਾ ਰਹੀ ਹੁੰਦੀ ਹਾਂ। ਸੋ ਬਹੁਤ ਵਧੀਆ ਤਰੀਕਾ ਕਿ ਤੁਸੀਂ ਆਪਣੇ ਆਪ ਵਿੱਚ ਵੇਖੋ, ਮੇਰੇ ਰਿਐਕਸ਼ਨ ਇਸ ਪ੍ਰਤੀ ਕੀ ਆ, ਮੇਰਾ ਰਿਐਕਸ਼ਨ ਕੀ ਆ, ਐਂਡ ਉਹ ਰਿਐਕਸ਼ਨ ਮੇਰੇ ਬੱਚੇ ਨੂੰ ਕਾਮ ਕਰਦਾ ਜਾਂ ਮੇਰੇ ਬੱਚੇ ਨੂੰ ਹੋਰ ਸਟ੍ਰੈਸ ਦਿੰਦਾ। ਸੋ ਤੁਹਾਡੇ ਬੱਚੇ, ਇਹ ਚੀਜ਼ ਭੁੱਲ ਜਾਓ ਕਿ ਤੁਹਾਡੇ ਬੱਚੇ because ਤੁਸੀਂ ਇਨਕਰੇਜ ਨਹੀਂ ਕੀਤਾ ਤਾਂ ਨਹੀਂ ਸਫਲ ਹੁੰਦੇ। ਨਹੀਂ, ਤੁਹਾਡੇ ਬੱਚੇ ਦਾ ਰਿਲੇਸ਼ਨਸ਼ਿਪ ਕੀ ਆ ਫੇਲੀਅਰ ਨਾਲ, ਤੁਹਾਡਾ ਕੀ ਆ। ਜਦੋਂ ਤੁਸੀਂ ਫੇਲ ਹੋ ਜਾਂਦੇ ਹੋ ਕਿਸੇ ਚੀਜ਼ ਦੇ ਵਿੱਚੋਂ, ਤੁਸੀਂ ਉਹ ਚੀਜ਼ ਤੋਂ ਕੀ ਸਿੱਖਦੇ ਆ, ਜਾਂ ਤੁਸੀਂ ਆਪਦੇ ਅੰਦਰ ਬਸ ਉਹਦਾ ਬਣਾ ਲੈਂਦੇ, ਦੁੱਖ ਬਣਾ ਲੈਂਦੇ ਤੇ ਉਹਨੂੰ ਕਿੰਨਾ ਚਿਰ ਸੋਗ ਕਰੀ ਜਾਂਦੇ ਆ, ਜਾਂ ਤੁਸੀਂ ਸਿੱਖਦੇ ਹੋ? ਸੋ pressure ਕੀਤਿਆਂ ਬੱਚੇ ਨਹੀਂ ਪੜ੍ਹਦੇਗੇ। ਤੁਹਾਡਾ ਜਿਹੜਾ ਰਿਲੇਸ਼ਨਸ਼ਿਪ ਆ ਫੇਲੀਅਰ ਨਾਲ ਜਦੋਂ ਬਦਲੂਗਾ, ਤੁਹਾਡੇ ਬੱਚੇ ਐਕਚੁਅਲੀ ਜ਼ਿਆਦਾ ਪੜ੍ਹਨਗੇ। ਕਿਉਂ? ਕਿਉਂਕਿ ਉਹਨਾਂ ਨੂੰ ਫੇਲ ਹੋਣ ਤੋਂ ਡਰ ਨਹੀਂ ਲੱਗਦਾ, ਉਹ ਐਕਚੁਅਲੀ ਚੀਜ਼ਾਂ ਜ਼ਿਆਦਾ ਟਰਾਈ ਕਰਨਗੀਆਂ। ਐਂਡ ਸੈਕਿੰਡ, ਇੱਕ ਹੀ ਆਪਣੇ ਬੱਚੇ ਦੀ ਸਾਈਕੋਲੋਜੀ ਦੇ ਥੱਲੇ ਆਪ ਇਹ ਪਤਾ ਕਰੋ ਕਿ ਮੇਰਾ ਬੱਚਾ ਇਸ ਦੁਨੀਆ 'ਚ ਸੇਫ ਇਨਵਾਇਰਮੈਂਟ, ਸੇਫ ਫੀਲ ਕਰਦਾ ਜਾਂ ਇਹ ਮੇਰਾ ਬੱਚਾ ਦੁਨੀਆ ਖਤਰਨਾਕ ਫੀਲ ਕਰਦਾ। ਸੋ ਜਿਹੜੇ ਬੱਚੇ, ਉਹਨਾਂ ਨੇ ਸਟੱਡੀ ਵੀ ਕੀਤੀ ਆ, ਜਿਹੜੇ ਬੱਚੇ ਨੇ ਸ਼ੁਰੂ ਦੇ ਵਿੱਚ ਸੇਫਟੀ ਵੇਖੀ ਵੀ ਆ ਵੀ ਕੋਈ ਖਤਰਾ ਨਹੀਂ ਹੈਗਾ ਘਰ ਦੇ ਵਿੱਚ, ਉਹ ਐਕਚੁਅਲੀ ਦੁਨੀਆ ਦੇ ਵਿੱਚ ਇਸ ਨਜ਼ਰੀਏ ਨਾਲ ਜਾਂਦੇ ਆ ਵੀ ਦੁਨੀਆ ਖਤਰਨਾਕ ਨਹੀਂ ਹੈਗੀ, ਦੁਨੀਆ ਸੇਫ ਆ, ਮੈਂ ਇੱਥੇ ਚੀਜ਼ਾਂ ਟਰਾਈ ਕਰ ਸਕਦਾ, ਮੈਂ ਇੱਥੇ ਆਪਦੇ ਡ੍ਰੀਮਸ ਨੂੰ ਪਾ ਸਕਦਾ ਵਾਂ, ਮੈਂ ਇੱਥੇ ਚੀਜ਼ਾਂ ਆਪਦੀਆਂ ਆਪਦੇ ਆਪ ਆਪਾਂ ਨੂੰ ਉਹਨੂੰ ਕਮਾ ਸਕਦਾ ਵਾਂ ਜਾਂ ਆਪਣੇ ਡ੍ਰੀਮਸ ਪੂਰੇ ਕਰ ਸਕਦਾ ਵਾਂ, ਜੋ ਮੇਰੇ ਗੋਲਸ ਆ ਉਹ ਪੂਰੇ ਕਰ ਸਕਦਾ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਕਿ ਦੁਨੀਆ ਤੇ ਸੇਫਟੀ ਆ। ਪਰ ਜੇ ਮੇਰੇ ਬੱਚੇ ਦੀ ਮਾਨਸਿਕ ਸਾਈਕੋਲੋਜੀ ਇਹ ਬਣ ਗਈ ਆ ਕਿ ਐਕਚੁਅਲੀ ਦੁਨੀਆ ਤਾਂ ਬਾਹਰ ਚੰਗੀ ਨਹੀਂ ਹੈਗੀ, ਦੁਨੀਆ ਤਾਂ ਮੇਰੇ ਰਾਹ ਦਾ ਰੋੜਾ ਬਣਦੀ ਆ, ਦੁਨੀਆ ਤਾਂ ਮੈਨੂੰ ਬਹੁਤ ਤੰਗ ਕਰੂਗੀ, ਤੁਸੀਂ ਦੇਖੋ ਕਿ ਇਸ ਸਾਈਕੋਲੋਜੀ ਨਾਲ ਉਹ ਦੁਨੀਆ 'ਚ ਜਾਊਗਾ ਤੇ ਉਹ ਦੁਨੀਆ 'ਚ ਕੀ ਅਚੀਵ ਕਰ ਪਾਊਗਾ? ਨਹੀਂ, ਕਿਉਂਕਿ ਡਰ ਕੇ ਘਰੇ ਬਹਿ ਜਾਊ। ਕਿਉਂ? ਕਿਉਂਕਿ ਦੁਨੀਆ ਮਾੜੀ ਆ। ਸੋ ਸਾਈਕੋਲੋਜੀ ਇੱਕ ਬੱਚੇ ਦੇ ਦਿਮਾਗੀ ਲੈਵਲ ਤੇ, ਇੱਕ ਸਫਲ ਦਿਮਾਗ ਦੇ ਲੈਵਲ ਤੇ, ਜਿਹਨੇ ਸਫਲਤਾ ਦੇ ਗੋਲਸ ਜਾਂ ਆਪਦੇ ਡ੍ਰੀਮਸ ਪੂਰੇ ਕਰਨੇ, ਉਹਦੀ ਡੀਪ ਸਾਈਕੋਲੋਜੀ ਇਹ ਹੋਣੀ ਚਾਹੀਦੀ ਕਿ ਐਕਚੁਅਲੀ ਦੁਨੀਆ ਚੰਗੀ ਆ, ਐਕਚੁਅਲੀ ਦੁਨੀਆ ਹੈਲਪ ਕਰਦੀ ਆ, ਐਕਚੁਅਲੀ ਬਾਹਰ ਲੋਕੀ ਮੇਰੀ ਹੈਲਪ ਕਰਨਗੇ ਮੇਰੇ ਗੋਲਸ ਤੇ। ਮੇਰੇ ਹਰ ਕੋਈ ਨਾ ਹੈਲਪ ਕਰ ਸਕੇ, ਪਰ ਕਿਤੇ ਨਾ ਕਿਤੇ ਮੈਨੂੰ ਉਹ ਲੋਕ ਲੱਭ ਜਾਣਗੇ ਜਿਹੜੇ ਲੋਕ ਮੇਰੀ ਹੈਲਪ ਕਰਨਗੇ, ਮੇਰੇ ਡ੍ਰੀਮਸ ਬਣਨਗੇ, ਗੋਲਸ। ਸੋ ਡੀਪ ਡਾਊਨ ਆਪਦੇ ਬੱਚੇ ਦੀ ਸੇਫਟੀ ਨੈਟ ਚੈੱਕ ਕਰੋ, ਸੇਫਟੀ ਸਾਈਕੋਲੋਜੀ ਚੈੱਕ ਕਰੋ ਐਂਡ ਫਿਰ ਆਪਦੀ ਚੈੱਕ ਕਰੋ, ਕਿਉਂਕਿ ਯੂਜੂਅਲੀ ਜਿਹੜੀ ਸਾਡੀ ਸੇਫਟੀ ਸਾਈਕੋਲੋਜੀ ਹੁੰਦੀ, ਉਹੀ ਸਾਡੇ ਬੱਚੇ ਦੀ ਟਰਾਂਸਲੇਟ ਹੋ ਜਾਂਦੀ ਆ। ਕਿ ਮੇਰਾ ਬੱਚਾ ਇਸ ਦੁਨੀਆ ਤੇ ਇੱਕ ਸੇਫਟੀ ਕਰਕੇ ਬਾਹਰ ਜਾਂਦਾ ਜਾਂ ਉਹ ਇੱਕ ਜਾਂਦਾ ਵੀ ਦੁਨੀਆ ਮਾੜੀ ਆ? ਕਿਉਂਕਿ ਜਦੋਂ ਇਹ ਦੁਨੀਆ ਮਾੜੀ ਕਹਿ ਦਿੰਦੇ ਆ, ਫਿਰ ਸਾਨੂੰ ਆਪਦੇ ਗੋਲਸ ਤੇ ਆਪਦੇ ਡ੍ਰੀਮਸ ਨੂੰ ਪੂਰੇ ਕਰਨਾ ਔਖਾ ਵਾ। ਕਿਉਂ? ਕਿਉਂਕਿ ਸਾਨੂੰ ਲੱਗਦਾ ਕਿ ਹਰ ਬੰਦਾ ਰੋੜਾ ਬਣੂਗਾ ਸਾਡੇ ਰਾਹ 'ਚ। ਪਰ ਜਦੋਂ ਅਸੀਂ ਇੱਕ ਦੁਨੀਆ ਨੂੰ ਸੇਫਟੀ 'ਚ ਲੈ ਕੇ ਜਾਂਦੇ ਹਾਂ ਕਿ ਨਹੀਂ, ਬਾਹਰ ਦੁਨੀਆ 'ਚ ਮਦਦਗਾਰ ਲੋਕ ਵੀ ਬਹੁਤ ਆ, ਉਹ ਮਦਦ ਵੀ ਕਰਨਗੇ, ਹਰ ਕੋਈ ਮਦਦ ਨਾ ਕਰ ਸਕੇ ਪਰ ਬਹੁਤ ਲੋਕੀ ਹੋਣਗੇ ਜਿਹੜੀ ਮੇਰੀ ਮਦਦ ਕਰਨਗੇ। ਜਿਹੜੇ ਲੋਕ ਪਹਿਲਾਂ ਇੰਨੇ ਕਾਮਯਾਬ ਹੋਏ, ਉਹ ਇਕੱਲੇ ਤਾਂ ਕਾਮਯਾਬ ਨਹੀਂ ਹੋਏਗੇ, ਉਹਨਾਂ ਦੀ ਮਦਦ ਕੀਤੀ ਆਲੇ ਦੁਆਲੇ ਲੋਕਾਂ ਨੇ, ਉਹ ਤਾਂ ਇੰਨੇ ਕਾਮਯਾਬ ਹੋ ਚੁੱਕੇ ਜਦੋਂ ਲੋੜ ਸੀ। ਸੋ ਇਹ ਚੀਜ਼ ਦਾ ਦੇਖੋ ਕਿ ਮੇਰੀ ਬੱਚੇ ਦਾ ਸੇਫਟੀ ਨੈਟ ਦੁਨੀਆ ਪ੍ਰਤੀ ਕੀ ਆ, ਕਿ ਮੇਰੇ ਬੱਚੇ ਦਾ ਸੇਫਟੀ ਨੈਟ ਦੁਨੀਆ ਪ੍ਰਤੀ ਹੈ ਕਿ ਦੁਨੀਆ ਚੰਗੀ ਆ, ਜਾਂ ਮੇਰੇ ਬੱਚੇ ਦਾ ਸੇਫਟੀ ਨੈਟ ਇਹ ਆ ਕਿ ਦੁਨੀਆ ਤਾਂ ਮਾੜੀ ਆ। ਸੋ ਇਹ ਚਾਂਸਸ ਆ ਕਿ ਜਦੋਂ ਤੁਹਾਡਾ ਬੱਚਾ ਇਹ ਚੀਜ਼ ਜਾਂਦਾ ਤੇ ਉਹ ਬਾਹਰ ਜਾ ਕੇ ਉਹ ਜਾਂ ਤਾਂ ਡਰ ਕੇ ਸਕੂਲ ਨਹੀਂ ਜਾਊਗਾ, ਡਰ ਕੇ ਇੱਕ ਥਾਂ ਤੇ ਬੈਠਾ ਰਹੂਗਾ ਜਾਂ ਲੜੂਗਾ। ਸੋ ਸੈਕਿੰਡ ਆ ਕਿ ਮੇਰਾ ਰਿਲੇਸ਼ਨਸ਼ਿਪ ਫੇਲੀਅਰ ਨਾਲ ਕੀ ਆ। ਜੇ ਮੇਰਾ ਰਿਸ਼ਤਾ ਫੇਲੀਅਰ ਨਾਲ ਇਹ ਆ ਕਿ ਮੇਰਾ ਬੱਚਾ ਫੇਲ ਹੋ ਕੇ ਘਰੇ ਨਾ ਵੜੇ, ਜਾਂ ਜਦੋਂ ਘਰੇ ਵੜੇ ਜਾਂ ਤਾਂ ਮੈਂ ਸੈਡ ਹੋ ਜਾਣਾ ਜਾਂ ਹੋ ਜਾਂਦੀ ਆ, ਜਾਂ ਮੈਂ ਉਹ 'ਤੇ ਰਿਐਕਟ ਗੁੱਸਾ ਕਰਦੀ ਆ, ਕਿ ਮੈਂ ਉਸ ਫੇਲੀਅਰ ਨੂੰ ਡੂੰਘਾਈ ਲੈਵਲ ਤੇ ਸੋਚਾਂ? ਇਹਨੂੰ ਡੂੰਘੇ ਲੈਵਲ ਤੇ ਸੋਚੋ ਕਿ ਇਸ ਫੇਲੀਅਰ ਨੇ ਮੇਰੇ ਬੱਚੇ ਨੂੰ ਕੀ ਸਿਖਾ ਦੇਣਾ ਜਿਹੜਾ ਕਿ ਕਾਮਯਾਬੀ ਵੀ ਨਹੀਂ ਸੀ ਸਿਖਾ ਸਕਦੀ। ਸੋ ਕਈ ਵਾਰ ਮੈਂ ਅਕਸਰ ਪੇਰੈਂਟ ਨੂੰ ਕਹਿੰਦੀ ਹੁੰਦੀ ਹਾਂ ਕਿ ਕਈ ਵਾਰ ਇਹ ਵੀ ਉਹ ਚੀਜ਼ ਨਹੀਂ ਸਿਖਾਉਂਦੀ ਜਿਹੜੀ ਤੁਹਾਨੂੰ ਐਫ ਜਦੋਂ ਗ੍ਰੇਡ ਆਉਂਦਾ ਉਹ ਸਿਖਾ ਦਿੰਦੀ ਆ। ਸੋ ਸਿੱਖਿਆ ਜ਼ਰੂਰੀ ਆ ਸਾਡੇ ਬੱਚੇ ਲਈ ਕਿ ਉਹ ਸਕਿੱਲ ਉਹਨੇ ਉਹਦੀ ਲਰਨਿੰਗ ਕੀ ਹੋਈ ਉਹਦੇ ਵਿੱਚੋਂ। ਜਦੋਂ ਤੁਸੀਂ ਲਰਨਿੰਗ ਨੂੰ ਉਹ ਚੀਜ਼ ਬਣਾ ਦੋਗੇ ਕਿ ਇੱਕ ਲਰਨ ਆ, it's okay, fail ਦੇ ਵਿੱਚ ਵੀ ਤੂੰ ਲਰਨ ਕਰ ਸਕਦਾ ਵਾ, ਤੇ ਚਾਂਸਸ ਆ ਕਿ ਤੁਹਾਡੇ ਬੱਚੇ ਨੂੰ ਚੀਜ਼ਾਂ ਐਕਸਪਲੋਰ ਕਰਨ ਤੋਂ ਡਰ ਨਹੀਂ ਲੱਗੂਗਾ। ਉਹ ਦੁਨੀਆ ਤੇ ਆਪਦੇ ਡ੍ਰੀਮਸ ਜਾਂ ਗੋਲ, ਜੋ ਵੀ ਉਹਦੀ ਕਿਉਰਿਓਸਿਟੀ ਆ, ਉਹ ਕਰੂਗਾ। ਸੋ ਐਂਡ ਜੇ ਉਹ ਕਰੂਗਾ, ਉਹ ਮਿਹਨਤ ਕਰੂਗਾ ਤੇ ਉਹ ਚੀਜ਼ ਉਹਨੂੰ ਮਿਲ ਹੀ ਜਾਊਗੀ। ਸੋ I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ, ਪਰ ਪਲੀਜ਼ ਪਲੀਜ਼ ਇਸ ਕੰਡੀਸ਼ਨਿੰਗ ਨੂੰ ਬ੍ਰੇਕ ਕਰੋ ਕਿ ਮੈਂ ਆਪਣੇ ਬੱਚੇ ਨੂੰ pressure ਕਰਕੇ ਉਹਨੂੰ ਸਫਲ ਬਣਾਉਣਾ ਵਾ। ਨੋ, ਮੈਂ ਆਪਣੇ ਬੱਚੇ ਨੂੰ ਆਪ pressure ਕਰਕੇ, ਧੱਕਾ ਲਾ ਕੇ ਕਰਨਾ। ਤੁਸੀਂ ਆਪਣੇ ਆਪ ਤੇ ਲਾ ਕੇ ਦੇਖੋ ਕਿ ਜਿਹੜੇ ਲੋਕਾਂ ਨੇ ਤੁਹਾਨੂੰ pressure ਜਾਂ ਧੱਕੇ ਨਾਲ ਤੁਸੀਂ ਸਫਲ ਹੋ ਚੁੱਕੇ ਹੋ, ਐਕਚੁਅਲੀ ਉਹ ਚੀਜ਼ ਤੁਹਾਡੀ ਨੈਗੇਟਿਵ ਪਲੇ ਕਰਦੀ ਆ ਤੁਹਾਡੇ, ਕਿਉਂਕਿ ਤੁਹਾਨੂੰ ਰਿਲੇਸ਼ਨਸ਼ਿਪ ਜਾਂ ਲੋਕਾਂ ਤੇ ਤੁਹਾਨੂੰ ਘੱਟ ਵਿਸ਼ਵਾਸ ਤੇ ਤੁਹਾਨੂੰ ਸੇਫਟੀ ਘੱਟ ਮਹਿਸੂਸ ਹੋਣ ਲੱਗ ਜਾਂਦੀ ਆ। ਸੋ ਸਫਲਤਾ ਤੁਹਾਡੀ ਉੱਥੇ ਹੁੰਦੀ ਹੈ ਕਿ ਜਿੱਥੇ ਤੁਹਾਨੂੰ ਲੱਗਦਾ ਕਿ ਮੈਂ ਘਰ ਦੇ ਵਿੱਚ ਫੇਲ ਹੋ ਕੇ ਆ ਵੀ ਗਿਆ ਤੇ it's okay, it's fine, because ਅਸੀਂ ਘਰ ਦੇ ਵਿੱਚ ਹੀ ਬੈਠ ਕੇ ਡਿਸਕਸ ਕਰਾਂਗੇ ਕਿ ਮੈਂ ਕੀ ਸਿੱਖਿਆ, ਉਸ ਫੇਲੀਅਰ ਤੋਂ ਵੀ ਮੈਂ ਕੀ ਸਿੱਖ ਲਿਆ। I hope ਇਸ ਵੀਡੀਓ ਨੇ ਤੁਹਾਡੀ ਮਦਦ ਕੀਤੀ ਹੋਗੀ। ਹੋਰ ਵੀ ਤੁਹਾਡੇ ਕੁਐਸਚਨਸ ਹੋਣ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਐਂਡ ਅਸੀਂ ਕੋਸ਼ਿਸ਼ ਕਰਿਆ ਕਰਾਂਗੇ। ਜਿਵੇਂ ਮੈਂ ਕਿਹਾ ਕਿ ਹਰ ਵੀਕ ਮੇਰਾ ਕਈ ਵਾਰ ਓਨਾ ਟਾਈਮ ਨਹੀਂ ਲੱਗਦਾ, ਪਰ ਮੈਂ ਕੋਸ਼ਿਸ਼ ਕਰਦੀ ਹਾਂ ਕਿ ਇਹ ਹੈਲਪ ਵੱਧ ਤੋਂ ਵੱਧ ਦਿੱਤੀ ਜਾਵੇ। ਐਂਡ ਪਲੀਜ਼ ਇਹਨਾਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, because ਆਪਣੇ ਕਲਚਰ ਦੇ ਵਿੱਚ ਇਹ ਪੈਰੈਂਟਿੰਗ ਦਾ ਪੈਰਾਡਾਈਮ ਬਦਲੇ ਬਹੁਤ ਜ਼ਿਆਦਾ ਜ਼ਰੂਰੀ ਆ। You know English ਦੇ ਵਿੱਚ ਮੈਨੂੰ ਪਤਾ ਬਹੁਤ ਵੀਡੀਓਜ਼ ਹੈ YouTube ਤੇ ਜਿਹੜੀਆਂ ਦੇਖ ਸਕਦੇ ਆ, ਇਸ ਕਰਕੇ ਮੈਂ ਪੰਜਾਬੀ ਚ ਪਾਉਣੀ ਆ ਤਾਂ ਜੋ ਤੁਹਾਨੂੰ ਇਸ ਚੀਜ਼ ਦੀ ਚੰਗੀ ਤਰ੍ਹਾਂ ਸਮਝ ਆ ਸਕੇ ਜਾਂ ਕਲਚਰ ਕੰਟੈਕਸਟ ਦੇ ਵਿੱਚ ਸਾਨੂੰ ਸਮਝ ਆ ਸਕੇ, ਕਿਉਂਕਿ ਅਸੀਂ ਸਿੱਖੀਆਂ ਵੀ ਆ ਇਹ ਚੀਜ਼ਾਂ। ਸੋ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕੋਈ ਵੀ ਪੰਜਾਬੀ ਮੈਂਟਲ ਹੈਲਥ ਦੀ ਵੀਡੀਓ ਆਉਂਦੀ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਜਿਹੜਾ ਮੈਂਟਲ ਹੈਲਥ ਦਾ ਜਿਹੜਾ ਇੱਕ ਪੈਰੈਂਟਿੰਗ ਦਾ ਰੈਵੋਲੂਸ਼ਨ ਆ, ਪੈਰੈਂਟਿੰਗ ਦਾ ਪੈਰਾਡਾਈਮ ਆ, ਅਸੀਂ ਉਸ ਨੂੰ ਬਦਲ ਦਈਏ। ਅਸੀਂ ਜਿਸ ਤਰੀਕੇ ਨਾਲ ਬੱਚੇ ਪਾਲਦੇ ਹਾਂ, ਉਹ 'ਚ ਅਸੀਂ 360 ਸ਼ਿਫਟ ਕਰ ਦਈਏ ਤਾਂ ਆਮ ਸ਼ੋਰ ਕਿ ਜਿਹੜਾ ਆਉਣ ਵਾਲੀ ਸੁਸਾਇਟੀ, ਇੱਕ ਫਿਊਚਰ ਸੁਸਾਇਟੀ ਆ, ਉਹ ਬਹੁਤ ਇੱਕ ਹੈਲਥੀ ਇੰਡੀਵਿਜੂਅਲਸ ਦੀ ਹੋਊਗੀ। Thank you everybody, bye.